ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਅੱਜ ਦਾ ਨਵਾਂ ਵਲੋਗ ਕਰਦੇ ਸਟਾਰਟ, ਆਜੋ। ਦੋਸਤੋ, ਇਹ ਦਵਾਈ ਨੈਚੁਰਲ ਲਾਈਫ ਕੰਪਨੀ ਦੀ organic ਦਵਾਈ ਆ, ਜੋ ਆਪਾਂ ਕਣਕ ਵਿੱਚ ਦੂਸਰੀ ਵਾਰ ਦਵਾਈ ਇਹ ਪਾਉਣ ਲੱਗੇ ਆ। ਪਹਿਲੀ ਖਾਦ ਵਿੱਚ ਮਿਕਸ ਕਰਕੇ ਆਪਾਂ ਤਿੰਨ ਸੌ ਪੰਦਰਾਂ ਐਮ ਐਲ ਦਵਾਈ ਪਾਈ ਸੀ, ਤਾਂ ਹੁਣ ਦੂਸਰੀ ਵਾਰ ਫਿਰ ਆਪਾਂ ਤਿੰਨ ਸੌ ਪੰਦਰਾਂ ਐਮ ਐਲ ਇਹ ਦਵਾਈ ਪਾ ਪਾ ਰਹੇ ਹਾਂ। ਤੇ ਨਾਲ ਇਹਦੇ ਵਿੱਚ ਆਪਾਂ ਯੂਰੀਆ ਖਾਦ ਜੋ ਕਿ ਅਠਾਈ ਕਿਲੋ ਘਰੋਂ ਤੋਲ ਕੇ ਲੈ ਕੇ ਆਏ ਸੀ, ਤੇ ਉਹ ਆਪਾਂ ਸਵੇ ਕਿੱਲੇ ਕਣਕ ਵਿੱਚ ਪਾਵਾਂਗੇ। ਇਹ ਦਵਾਈ ਆਪਾਂ ਰੇਤੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਖਾਦ ਵਿੱਚ ਮਿਕਸ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਛੱਟਾ ਦਿੰਦੇ ਹਾਂ। ਦੋਸਤੋ, ਇਹ ਤੁਸੀਂ ਖਾਦ ਦੇਖ ਸਕਦੇ ਹੋ ਜੋ ਆਪਾਂ ਘਰੋਂ ਤੋਲ ਕੇ ਲੈ ਕੇ ਆਏ ਸੀ, ਅਠਾਈ ਕਿਲੋ ਖਾਦ ਆ। ਇਹ ਆਪਾਂ ਸਵੇ ਕਿੱਲੇ ਕਣਕ ਵਿੱਚ ਅਠਾਈ ਕਿਲੋ ਖਾਦ ਪਾਵਾਂਗੇ। ਇਹ ਆਪਾਂ ਦਵਾਈ ਜੋ ਰੇਤੇ ਵਿੱਚ ਮਿਲਾਈ ਸੀ, ਰੇਤਾ ਥੋੜਾ ਗਿੱਲਾ ਸੀ, ਪਰ ਫਿਰ ਵੀ ਦਵਾਈ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਖਾਦ ਵਿੱਚ, ਤੇ ਫਿਰ ਆਪਾਂ ਇਹ ਖਾਦ ਆਪਣੀ ਕਣਕ ਦੇ ਵਿੱਚ ਪਾਵਾਂਗੇ। ਤਾਂ ਸਾਰੇ ਕਿਸਾਨ ਵੀਰਾਂ ਨੂੰ ਚਾਹੀਦਾ ਇੱਦਾਂ ਦੀਆਂ organic ਦਵਾਈਆਂ ਦਾ ਆਪਣੀਆਂ ਫਸਲਾਂ ਦੇ ਵਿੱਚ ਵੱਧ ਤੋਂ ਵੱਧ ਯੂਜ਼ ਕਰਨ ਤੇ ਜ਼ਹਿਰਾਂ ਨੂੰ ਆਪਣੀਆਂ ਫਸਲਾਂ ਦੇ ਵਿੱਚੋਂ ਘੱਟ ਕਰਨ, ਤਾਂ ਜੋ ਆਪਣੀ ਫਸਲਾਂ ਨੂੰ ਵਧੀਆ ਕੀਤਾ ਜਾ ਸਕੇ ਤੇ ਆਪਣੀਆਂ ਫਸਲਾਂ ਦੀ ਚੰਗੀ ਪੈਦਾਵਾਰ ਲਈ ਜਾ ਸਕੇ।
ਤਾਂ ਦੋਸਤੋ, ਫਾਈਨਲੀ ਆਪਣੀ ਖਾਦ ਹੋ ਗਈ ਆ ਮਿਕਸ। ਰੇਤਾ ਗਿੱਲਾ ਹੋਣ ਕਰਕੇ ਟਾਈਮ ਥੋੜਾ ਜ਼ਿਆਦਾ ਲੱਗ ਗਿਆ ਸੀ, ਪਰ ਦਵਾਈ ਆਪਣੀ ਬਹੁਤ ਹੀ ਵਧੀਆ ਮਿਕਸ ਹੋਈ ਹੈ ਖਾਦ ਵਿੱਚ। ਤੇ ਹੁਣ ਆਪਾਂ ਇਹ ਦਵਾਈ, ਇਹ ਖਾਦ ਆਪਾਂ ਆਪਣੀ ਕਣਕ ਦੇ ਵਿੱਚ ਪਾਉਂਦੇ ਹਾਂ।
ਜਿਵੇਂ ਤੁਸੀਂ ਵੇਖ ਸਕਦੇ ਹੋ, ਬਾਈ ਆਪਣਾ ਖਾਦ ਸੱਟੀ ਜਾਂਦਾ। ਥੋੜਾ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ। ਹਾਂਜੀ, ਵੇਖ ਸਕਦੇ ਹੋ।
ਤਾਂ ਦੋਸਤੋ, ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ ਜੋ ਆਪਾਂ ਆਪਣੀ ਕਣਕ ਦੇ ਵਿੱਚ ਖਾਦ ਪਾਈ ਆ। ਤਾਂ ਸਵਾ ਕਿੱਲਾ ਕਣਕ ਦੇ ਵਿੱਚ ਆਪਾਂ ਨੇ ਅਠਾਈ ਕਿਲੋ ਯੂਰੀਆ ਖਾਦ, ਕਰੋਪਨ ਦਵਾਈ ਤਿੰਨ ਸੌ ਪੰਦਰਾਂ ਐਮ ਐਲ ਜੋ ਆਪਾਂ ਰੇਤੇ ਵਿੱਚ ਮਿਕਸ ਕਰਕੇ ਖਾਦ ਵਿੱਚ ਮਿਲਾ ਕੇ ਤੇ ਆਪਾਂ ਪਾਈ ਆਪਣੀ ਕਣਕ ਦੇ ਵਿੱਚ। ਤਾਂ ਸਾਰੇ ਕਿਸਾਨ ਵੀਰ ਇਸ ਤਰ੍ਹਾਂ organic ਦਵਾਈਆਂ ਦਾ ਵੱਧ ਤੋਂ ਵੱਧ ਯੂਜ਼ ਆਪਣੀਆਂ ਫਸਲਾਂ ਦੇ ਵਿੱਚ ਕਰਨ, ਤਾਂ ਜੋ ਆਪਣੀਆਂ ਫਸਲਾਂ ਦੇ ਵਿੱਚੋਂ ਜ਼ਹਿਰਾਂ ਨੂੰ ਘੱਟ ਕੀਤਾ ਜਾ ਸਕੇ ਤੇ ਫਸਲਾਂ ਦੀ ਚੰਗੀ ਪੈਦਾਵਾਰ ਲਈ ਜਾ ਸਕੇ ਤੇ ਬਿਮਾਰੀਆਂ ਤੋਂ ਬਚਿਆ ਜਾ ਸਕੇ। ਤੇ ਜਿਨ੍ਹਾਂ ਕਿਸਾਨਾਂ ਤੱਕ, ਜਿਨ੍ਹਾਂ ਵੀਰਾਂ ਤੱਕ ਇਹ ਵੀਡੀਓ ਪਹੁੰਚੀ ਆ, ਉਹ ਕਿਸਾਨ ਵੀਰ ਉਹ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਕਿਸਾਨ ਵੀਰ organic kheti ਕਰਨਾ ਚਾਹੁੰਦੇ ਆ।
ਤਾਂ ਦੋਸਤੋ, ਆਪਣੇ ਚੈਨਲ ਡਾਕਟਰ Sukh ਆਰ ਐਮ ਪੀ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ, ਤਾਂ ਜੋ ਇਸ ਤਰ੍ਹਾਂ ਦੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।